ਤੇ ਇਹਨੂੰ ਕੋਈ ਜੀ ਰਾਤ ਨੂੰ ਸੰਡੇ ਦੇ ਸੰਡੇ ਦੇ ਰਾਤ ਨੂੰ ਪੱਚੀ ਤਰੀਕ ਨੂੰ ਇਹਨੂੰ ਕੋਈ ਚੁੱਕ ਕੇ ਲੈ ਗਿਆ ਉੱਥੋਂ ਨੌ ਵਜੇ ਰਾਤ ਨੂੰ, ਤੇ ਉਹ ਬੰਦੇ ਬਰਾਮਦ ਹੋ ਗਏ ਆ। ਪੰਜਾਬ ਪੁਲਿਸ ਨੇ ਫੜਿਆ ਉਹਨਾਂ ਨੂੰ ਗੁਰਦਾਸਪੁਰ ਦੇ ਲਾਗੋਂ, ਤੇ ਅਸੀਂ ਜੀ ਪੰਜਾਬ ਪੁਲਿਸ ਦੇ ਬਹੁਤ ਧੰਨਵਾਦੀ ਹਾਂ ਤੇ ਨਾਲ ਪ੍ਰੈਸ ਰਿਪੋਰਟਰ ਟੀਮ ਦੇ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ।
ਸਾਡਾ ਬੇਟਾ ਸਾਨੂੰ ਮਿਲ ਗਿਆ। ਤੁਹਾਡੀ ਬੜੀ ਮਿਹਰਬਾਨੀ ਵੀ ਭਾਜੀ ਨੇ ਕਿੱਥੇ ਜਾਣਾ ਇਹਨੂੰ ਤੇ ਸ਼ਹੀਦਾਂ ਨੂੰ ਲੈ ਕੇ ਜਾਣਾ ਸੀ, ਸਵੇਰੇ ਲੈ ਕੇ ਜਾਣਾ ਸੀ।
ਇੱਕ ਵਾਰੀ ਘਰੇ ਮੂੰਹ ਹੱਥ ਧਵਾ ਲਈਏ, ਮੂੰਹ ਹੱਥ ਧਵਾ ਲਈਏ, ਘਰ ਕੱਪੜੇ ਚੇਂਜ ਕਰਕੇ ਤੇ
ਮੂੰਹ ਹੱਥ ਧਵਾ ਲਈਏ ਪਹਿਲਾਂ।
ਰਮਾਨ ਰਾਤ ਰਾਤ ਪਈ, ਰਮਾਨ ਨਾਲ ਮੱਥਾ ਟੇਕੋ।
ਫੇਰ। ਕੋਈ ਨੀ ਆ, ਠਹਿਰ ਕੇ ਦੇ ਲੈ।
ਕੀ ਕੀਤਾ ਉੱਥੇ ਗੁਰਦਾਸਪੁਰ?
ਅੰਸ਼,
ਕੀ ਕੀਤਾ ਤੂੰ ਪੁੱਤਰ? ਕੀ ਕੀਤਾ ਉੱਥੇ?
ਤੈਨੂੰ ਮਾਰਿਆ ਤੇ ਨਹੀਂ?
ਮਾਰਿਆ ਉਹਨਾਂ ਨੇ?
ਮਾਰਿਆ?
ਮੈਂ ਪੁੱਛਿਆ, ਮੈਂ ਕਿਹਾ ਮਾਰਿਆ ਤਾਂ ਨਹੀਂ ਆ, ਰੋਟੀ
ਕੁਛ ਖਵਾਇਆ ਸੀ?
ਰੋਟੀ ਖਵਾਈ? ਰੋਟੀ
ਵਗੈਰਾ ਦਿੱਤੀ? ਕਹਿੰਦਾ ਨਹੀਂ ਦਿੱਤੀ ਰੋਟੀ ਉਹਨਾਂ ਨੇ।
ਰੋਟੀ ਖਵਾਈ?
ਤਿੰਨ ਦਿਨ ਦੇਖੋ ਬੱਚੇ ਨੂੰ ਭੁੱਖਾ ਕਿੱਦਾਂ ਰੱਖਿਆ।
ਰੋਟੀ ਨਹੀਂ ਖਵਾਈ? ਕਮਜ਼ੋਰ ਹੋ ਗਿਆ?
ਕਮਜ਼ੋਰ ਦੇਖ ਲਓ, ਤੁਸੀਂ ਦੇਖਦੇ ਹੀ ਪਏ ਹੋ।
ਨਹੀਂ, ਮੈਂ ਪਹਿਲਾਂ ਨਹੀਂ ਨਾ ਵੇਖਿਆ।
ਨਹੀਂ ਨਹੀਂ, ਮਤਲਬ ਕਿ ਫੇਸ ਤੋਂ ਹੀ ਬੱਚੇ ਦਾ ਬੋਲਦਾ ਪਿਆ।
ਚਲ ਕੋਈ ਨਾ, ਰੋਟੀ ਖਾਣੀ ਰੱਜ ਕੇ।
ਮੇਰਾ ਨਾਮ ਵੀਰ ਜੀ ਪ੍ਰਭਜੋਤ ਸਿੰਘ ਆ। ਇਹ ਮੇਰਾ ਬੇਟਾ ਨਵਨੀਤ ਸਿੰਘ, ਇਹ ਮੇਰੇ ਨਾਲ ਰੇਹੜੀ ਤੇ ਜਾਂਦਾ ਸੀਗਾ ਰੋਜ਼, ਉੱਥੇ ਖੇਡਦਾ ਖੂਡਦਾ ਸੀ। ਥੋੜ੍ਹਾ ਦਿਮਾਗੋਂ ਸਟਰੋਂਗ ਨਹੀਂ, ਐਪਸੈਟ ਆ।
ਅਪਸੈਟ ਹੈ।
ਤੇ ਇਹਨੂੰ ਕੋਈ ਜੀ ਰਾਤ ਨੂੰ ਸੰਡੇ ਦੇ ਸੰਡੇ ਦੇ ਰਾਤ ਨੂੰ ਪੱਚੀ ਤਰੀਕ ਨੂੰ ਇਹਨੂੰ ਕੋਈ ਚੁੱਕ ਕੇ ਲੈ ਗਿਆ ਉੱਥੋਂ ਨੌ ਵਜੇ ਰਾਤ ਨੂੰ, ਤੇ ਉਹ ਬੰਦੇ ਬਰਾਮਦ ਹੋ ਗਏ ਆ।
ਰਾਤੀ ਨੌ ਵਜੇ
ਪੰਜਾਬ ਪੁਲਿਸ ਨੇ ਫੜਿਆ ਉਹਨਾਂ ਨੂੰ ਗੁਰਦਾਸਪੁਰ ਦੇ ਲਾਗੋਂ, ਤੇ ਅਸੀਂ ਜੀ ਪੰਜਾਬ ਪੁਲਿਸ ਦੇ ਬਹੁਤ ਧੰਨਵਾਦੀ ਹਾਂ ਤੇ ਨਾਲ ਪ੍ਰੈਸ ਰਿਪੋਰਟਰ ਟੀਮ ਦੇ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ।
ਸਾਡਾ ਬੇਟਾ ਸਾਨੂੰ ਮਿਲ ਗਿਆ।
ਇਹ ਕਿਹੜੀ ਜਗ੍ਹਾ ਦੇ
ਸੋਸ਼ਲ ਮੀਡੀਆ
ਇਹ ਵੀਰ ਜੀ ਗੁਰਦਾਸ ਇਹ ਸੂਰਜ ਚੰਦਾ
ਵਾਕਾ ਜੀ?
ਸੂਰਜ ਚੰਦਾ ਤਾਰਾ amritsar।
ਸਿਲਮੇ ਤੋਂ ਲੈ ਗਏ ਆ ਤੇ ਗੁਰਦਾਸਪੁਰ ਲੈ ਗਏ ਆ, ਤੇ ਗੁਰਦਾਸਪੁਰ ਤੋਂ ਹੁਣ ਇਹਨਾਂ ਨੇ ਫੜ ਕੇ ਇੱਥੋਂ ਲਿਆਂਦਾ, ਨਾਲ ਬੱਚੇ ਨੂੰ ਸਹੀ ਸਲਾਮਤ ਤੰਦਰੁਸਤ ਲੈ ਕੇ ਆਂਦਾ।
ਬੱਚਾ ਕਿੰਨੇ ਸਾਲਾਂ ਦਾ?
ਬੱਚਾ ਪੰਦਰਾਂ ਸਾਲ ਦਾ ਜੀ।
ਕਿੰਨੇ ਬੰਦੇ ਸੀ ਉਹ?
ਦੋ।
ਦੋ ਜਣੇ ਆ ਜੀ।
ਉਹਨਾਂ ਦਾ ਕੋਈ ਪਤਾ ਲੱਗਿਆ ਕਿੱਥੋਂ ਦੇ ਸੀ?
ਨਹੀਂ ਭਾਜੀ, ਹੱਲੇ ਨਹੀਂ ਪਤਾ ਲੱਗਿਆ ਜੀ।
ਉਹਨਾਂ ਦਾ ਪਿੰਡ ਪੁੰਡ ਦਾ ਇਹਨਾਂ ਨੂੰ ਵੀ ਪਤਾ ਹੀ, ਇਹਨਾਂ ਨੇ ਹੁਣੇ ਅੰਦਰ ਇਨਵੈਸਟੀਗੇਸ਼ਨ ਕੀਤੀ ਕਿ ਉਹਨਾਂ ਨੇ ਲਿਖਿਆ ਲੁਖਿਆ ਇਹਨਾਂ ਦਾ ਨਾਂ ਪਤਾ ਜੋ ਵੀ ਆ। ਉਹ ਸਵੇਰੇ ਦਸ ਵਜੇ ਦਾ ਟਾਈਮ ਦਿੱਤਾ, ਦਸ ਵਜੇ ਪਤਾ ਲੱਗੇਗਾ ਜੀ।
ਕੀ ਪ- ਪ੍ਰਸ਼ਾਸਨ ਨੇ ਤੁਹਾਨੂੰ ਕੀ ਕਿਹਾ, ਪੁਲਿਸ ਪ੍ਰਸ਼ਾਸਨ ਨੇ ਹੁਣ?
ਪੁਲਿਸ ਪ੍ਰਸ਼ਾਸਨ ਨੇ ਦੇਖੋ ਜੀ ਸਾਡਾ ਬੱਚਾ ਸਾਨੂੰ ਸਹੀ ਸਲਾਮਤ ਮਿਲਾਤਾ, ਪੂਰਾ ਸਾਥ ਦਿੱਤਾ।
ਸਾਡਾ ਪੂਰਾ ਸਾਥ ਦਿੱਤਾ ਜੀ ਉਹਨਾਂ ਨੇ।
ਅਸੀਂ ਇਸ ਤੋਂ ਵੱਧ ਕੇ ਹੋਰ ਕੀ ਕਹਿ ਸਕਦੇ ਹਾਂ ਜੀ। ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ।